ਖਬਰ ਸਿਆਸਤ ਦੇ ਨਾਲ ਜੁੜੀ ਹੋਈ ਹੈ। ਹਰਨਾਮ ਸਿੰਘ ਖਾਲਸਾ ਦੇ ਵੱਲੋਂ ਬੀਜੇਪੀ ਨੂੰ ਸਮਰਥਨ ਦੇਣ ਤੇ ਹੁਣ ਵਿਵਾਦ ਹੁੰਦਾ ਨਜ਼ਰ ਆ ਰਿਹਾ ਹੈ। ਸੋ ਇਹ ਪੁੱਛਿਆ ਜਾ ਰਿਹਾ ਹੈ ਕਿ ਕੀ ਇਹ ਹਰਨਾਮ ਸਿੰਘ ਖਾਲਸਾ ਦਾ ਨਿੱਜੀ ਫੈਸਲਾ ਹੈ ਜਾਂ ਫਿਰ ਦਮਦਮੀ ਟਕਸਾਲ ਬੀਜੇਪੀ ਨੂੰ ਸਮਰਥਨ ਦੇ ਰਹੀ ਹੈ। ਸ੍ਰੋਮਣੀ ਅਕਾਲੀ ਦਲ ਨੇ ਹਰਨਾਮ ਸਿੰਘ ਖਾਲਸਾ ਤੇ ਸਵਾਲ ਚੁੱਕੇ ਨੇ। ਸ੍ਰੋਮਣੀ ਅਕਾਲੀ ਦਲ ਦਾ ਕਹਿਣਾ ਕਿ ਅਜਿਹੇ ਫੈਸਲੇ ਪੰਥ ਦੇ ਲਈ ਖਤਰੇ ਦੀ ਘੰਟੀ ਹੈ। ਦਮਦਮੀ ਟਕਸਾਲ ਕੌਮ ਦੀ ਮਹਾਨ ਸੰਸਥਾ ਹੈ। ਸ੍ਰੋਮਣੀ ਅਕਾਲੀ ਦਲ ਨੇ ਕਿਹਾ ਹੈ ਕਿ ਉਹਨਾਂ ਦਾ ਬੀਜੇਪੀ ਨੂੰ ਸਮਰਥਨ ਦੇਣਾ ਕਿੱਥੋਂ ਤੱਕ ਸਹੀ ਹੈ। ਮਹਾਰਾਸ਼ਟਰ ਸਿੱਖ ਸਮਾਜ ਨੇ ਬੀਜੇਪੀ ਨੂੰ ਸਮਰਥਨ ਦਿੱਤਾ ਹੈ ਔਰ ਇਸ ਕਰਕੇ ਇਹ ਸਵਾਲ ਜਿਹੜੇ ਨੇ ਸ੍ਰੋਮਣੀ ਅਕਾਲੀ ਦਲ ਦੇ ਵੱਲੋਂ ਪੁੱਛੇ ਗਏ। ਹਰਨਾਮ ਸਿੰਘ ਖਾਲਸਾ ਤੋਂ ਇਹ ਸਵਾਲ ਚੁੱਕੇ ਜਾ ਰਹੇ ਨੇ, ਉਹਨਾਂ ਤੋਂ ਪੁੱਛੇ ਜਾ ਰਹੇ ਨੇ। ਸ੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਦਮਦਮੀ ਟਕਸਾਲ ਕੌਮ ਦੀ ਮਹਾਨ ਸੰਸਥਾ ਹੈ, ਤਾਂ ਫਿਰ ਬੀਜੇਪੀ ਨੂੰ ਸਮਰਥਨ ਕਿਉਂ ਦਿੱਤਾ ਜਾ ਰਿਹਾ? ਸੀਨੀਅਰ ਅਕਾਲੀ ਆਗੂ ਅਰਸ਼ਦੀਪ ਸਿੰਘ ਕਲੇਰ ਜੁੜ ਗਏ ਨੇ। ਬਹੁਤ ਬਹੁਤ ਸਵਾਗਤ ਹੈ ਕਲੇਰ ਸਾਹਿਬ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਧੰਨਵਾਦ ਜੀ, ਬਹੁਤ ਧੰਨਵਾਦ।
ਕਲੇਰ ਸਾਹਿਬ, ਮਹਾਰਾਸ਼ਟਰ ਦੇ ਵਿੱਚ ਜਿਹੜੀ ਸਿਆਸਤ ਦੇ ਵਿਚਕਾਰ ਇਹ ਖਬਰ ਆ ਰਹੀ ਹੈ, ਹਰਨਾਮ ਸਿੰਘ ਖਾਲਸਾ ਸਮਰਥਨ ਦੇ ਰਹੇ ਨੇ, ਕੀ ਰਿਐਕਸ਼ਨ ਸ੍ਰੋਮਣੀ ਅਕਾਲੀ ਦਲ ਦਾ, ਕੀ ਸਟੈਂਡ ਇਸ ਤੇ?
ਦੇਖੋ, ਮੇਰਾ ਪਹਿਲਾ ਤੇ ਬਹੁਤ ਮਹੱਤਵਪੂਰਨ ਸਵਾਲ ਇਸ ਗੱਲ ਦਾ ਹੈ ਕਿ ਦਮਦਮੀ ਟਕਸਾਲ ਹੈ ਜਿਹੜੀ, ਉਹ ਕੌਮ ਦੀ ਬਹੁਤ ਮਹਾਨ ਸੰਸਥਾ ਹੈ ਔਰ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਜਿਹੜੇ ਸਿੱਖ ਬੈਠੇ ਨੇ ਉਹ ਦਮਦਮੀ ਟਕਸਾਲ ਨਾਲ ਜੁੜੇ ਨੇ। ਤਾਂ ਅੱਜ ਅਗਰ ਬਾਬਾ ਹਰਨਾਮ ਸਿੰਘ ਜੀ ਧੁੰਮਾ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨੂੰ ਸਮਰਥਨ ਦਾ ਐਲਾਨ ਕਰਦੇ ਨੇ, ਤਾਂ ਮੇਰੇ ਸਮੇਤ ਐਸੇ ਬਹੁਤ ਲੋਕ ਜਿਹੜੇ ਟਕਸਾਲ ਦੇ ਵਿੱਚ ਵਿਸ਼ਵਾਸ ਕਰਦੇ ਨੇ, ਉਹ ਪੁੱਛਣਾ ਚਾਹੁੰਦੇ ਨੇ ਕਿ ਕੀ ਹੁਣ ਬੀਜੇਪੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਮੰਨਦੀ ਹੈ? ਉਹ ਤਾਂ ਸ਼ਹੀਦ ਨਹੀਂ ਮੰਨਦੇ, ਤਾਂ ਕਿਹੜੀਆਂ ਸ਼ਰਤਾਂ ਤੇ ਜਿਹੜਾ ਸਮਰਥਨ ਉਹ ਦਿੱਤਾ ਜਾ ਰਿਹਾ? ਐਮਰਜੈਂਸੀ ਫਿਲਮ ਨੂੰ ਲੈ ਕੇ ਕਿੱਡਾ ਵੱਡਾ ਵਿਵਾਦ ਅੱਜ ਦੇ ਦਿਨਾਂ 'ਚ ਚੱਲ ਰਿਹਾ, ਜਿਹਦੇ 'ਚ ਸੰਤਾਂ ਨੂੰ ਬੜੇ ਗਲਤ ਤਰੀਕੇ ਦੇ ਨਾਲ ਦਿਖਾਇਆ ਗਿਆ ਹੈ, ਉਹ ਹਲੇ ਵਿਵਾਦ ਖੜਾ ਹੈ। ਸਾਡੀਆਂ ਸਿੱਖ ਸੰਸਥਾਵਾਂ ਦੇ ਉੱਤੇ ਹਮਲਾ ਹੋ ਰਿਹਾ। ਜੇ ਅਸੀਂ ਮਹਾਰਾਸ਼ਟਰ ਦੇ ਵਿੱਚ ਹੀ ਗੱਲ ਕਰ ਲਈਏ, ਵੈਸੇ ਤਾਂ ਸਿੱਖ ਸੰਸਥਾਵਾਂ 'ਚ ਦੇਸ਼ ਦੇ ਉੱਤੇ ਹਮਲਾ ਹੋ ਰਿਹਾ, ਚਾਹੇ ਉਹ ਪਟਨਾ ਸਾਹਿਬ ਹੋਵੇ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ, ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ। ਪਰ ਚਲੋ ਮੈਂ ਮਹਾਰਾਸ਼ਟਰ ਦੀ ਇਕੱਲੀ ਗੱਲ ਕਰ ਲਾਂ ਤਾਂ ਉੱਥੇ ਨਾਂਦੇੜ ਸਾਹਿਬ ਦੇ ਵਿੱਚ ਜਿਹੜੇ ਇਲੈਕਟਿਡ ਸਿੱਖ ਰਿਪਰੈਜ਼ੈਂਟੇਟਿਵ ਸੀ, ਉਹਨਾਂ ਨੂੰ ਘਟਾ ਕੇ ਉੱਥੇ ਗੈਰ ਸਿੱਖ ਬੀਜੇਪੀ ਦੀ ਸਰਕਾਰ ਨੇ ਸਰਕਾਰੀ ਬੰਦੇ ਨੋਮੀਨੇਟ ਕਰਤੇ ਨੇ। ਤਾਂ ਫਿਰ ਅਸੀਂ ਕਿਵੇਂ ਸਮਰਥਨ ਦੇ ਰਹੇ ਹਾਂ? ਸਿੱਖਾਂ ਦੇ ਉੱਤੇ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਹਮਲੇ ਹੋ ਰਹੇ ਨੇ, ਕਿਸਾਨਾਂ ਦਾ ਐਡਾ ਮਸਲਾ, ਮਿਨੋਰਿਟੀਜ਼ ਦੇ ਵਿੱਚ ਇੱਕ ਬਹੁਤ ਵੱਡੀ ਨਾਰਾਜ਼ਗੀ ਹੈ, ਤਾਂ ਦਮਦਮੀ ਟਕਸਾਲ ਤਾਂ ਮੈਨੂੰ ਨਹੀਂ ਲੱਗਦਾ ਸਮਰਥਨ ਦੇ ਸਕਦੀ ਹੈ। ਸੋ ਮੈਂ ਤਾਂ ਇਹੀ ਸਵਾਲ ਕੀਤਾ ਕਿ ਕੀ ਇਹ ਬਾਬਾ ਹਰਨਾਮ ਸਿੰਘ ਧੁੰਮਾ ਜੀ ਦਾ ਸਮਰਥਨ ਹੈ ਕਿ ਦਮਦਮੀ ਟਕਸਾਲ ਦਾ ਸਮਰਥਨ ਹੈ? ਔਰ ਨਾਲ ਹੀ ਮੇਰਾ ਸਵਾਲ ਭਾਈ ਮਨਜੀਤ ਸਿੰਘ ਜੀ, ਜਿਹੜੇ ਹੈ ਤਾਂ ਚਲੋ ਅੱਜ ਸੁਧਾਰ ਲਹਿਰ 'ਚ ਨੇ, ਪਰ ਉਹ ਵੀ ਟਕਸਾਲ ਦੇ ਨਾਲ ਜੁੜੇ ਨੇ, ਉਹ ਵੀ ਸ਼ਹੀਦੀਆਂ ਦੇ ਪਰਿਵਾਰ 'ਚੋਂ ਆਉਂਦੇ ਨੇ, ਸ਼ਹੀਦਾਂ ਦੇ ਚੋਂ, ਕੀ ਉਹ ਇਸ ਫੈਸਲੇ ਨਾਲ ਸਹਿਮਤ ਨੇ? ਕਿਉਂਕਿ ਸੁਧਾਰ ਲਹਿਰ ਲਗਾਤਾਰ ਪ੍ਰਚਾਰ ਵੀ ਕਰਦੀ ਹੈ ਬੀਜੇਪੀ ਦੇ ਲਈ, ਸੁਧਾਰ ਲਹਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਲੜਦੀ ਹੈ ਉਹਨਾਂ ਨਾਲ ਮਿਲ ਕੇ। ਤਾਂ ਕੀ ਭਾਈ ਮਨਜੀਤ ਸਿੰਘ ਜੀ ਇਹ ਜਿਹੜਾ ਧੁੰਮਾ ਸਾਹਿਬ ਨੇ ਭਾਜਪਾ ਨੂੰ ਸਮਰਥਨ ਦਿੱਤਾ ਹੈ, ਇਹ ਉਹਦੇ ਨਾਲ ਸਹਿਮਤ ਨੇ? ਸੋ ਇਹ ਬੜੇ ਵੱਡੇ ਸਵਾਲ ਨੇ। ਅਗਰ ਐਸੀਆਂ ਮਹਾਨ ਸੰਸਥਾਵਾਂ, ਕਿਉਂਕਿ ਉਹ ਤਾਂ ਪੋਲੀਟੀਕਲ ਆਰਗੇਨਾਈਜੇਸ਼ਨ ਹੈ ਨਹੀਂ, ਉਹ ਤਾਂ ਧਾਰਮਿਕ ਆਰਗੇਨਾਈਜੇਸ਼ਨ ਹੈ।
ਠੀਕ
ਸੋ ਐਸੀਆਂ ਸੰਸਥਾਵਾਂ ਅਗਰ ਐ ਸਰਕਾਰਾਂ ਨੂੰ ਸਮਰਥਨ ਦੇਣਗੀਆਂ ਔਰ ਸਾਡੇ ਮੁੱਦੇ ਜਿਉਂ ਦੇ ਤਿਉਂ ਖੜੇ ਨੇ, ਤਾਂ ਵਾਕਈ ਬੜੇ ਖਤਰੇ ਦੀ ਘੰਟੀ ਹੈ। ਇਹਦੇ ਲਈ ਬਹੁਤ ਗੰਭੀਰ ਵਿਚਾਰ ਕਰਨ ਦੀ ਲੋੜ ਹੈ।
ਠੀਕ ਹੈ ਕਲੇਰ ਸਾਹਿਬ, ਵਿਚਾਰ ਇਸੇ ਕਰਕੇ ਜ਼ਰੂਰੀ ਹੈ। ਇਸ ਵੇਲੇ ਭਾਜਪਾ ਦੇ ਸੀਨੀਅਰ ਆਗੂ ਮਨਜਿੰਦਰ ਸਿਰਸਾ ਵੀ ਜੁੜ ਗਏ ਨੇ, ਉਹਨਾਂ ਤੋਂ ਵੀ ਜਾਣ ਲੈਂਦੇ ਹਾਂ। ਸਿਰਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਤੇ।
ਜੀ ਧੰਨਵਾਦ ਜੀ।
ਹਰਨਾਮ ਸਿੰਘ ਖਾਲਸਾ ਉਹਨਾਂ ਦੇ ਵੱਲੋਂ ਜਦੋਂ ਸਮਰਥਨ ਦੇਣ ਦਾ ਫੈਸਲਾ ਕੀਤਾ ਗਿਆ, ਇਸ ਤੇ ਸਵਾਲ ਚੁੱਕੇ ਜਾ ਰਹੇ ਨੇ ਸ੍ਰੋਮਣੀ ਅਕਾਲੀ ਦਲ ਦੇ ਵੱਲੋਂ ਔਰ ਕਿਹਾ ਜਾ ਰਿਹਾ ਹੈ ਕਿ ਕੌਮ ਦੀ ਮਹਾਨ ਸੰਸਥਾ ਹੈ ਦਮਦਮੀ ਟਕਸਾਲ ਔਰ ਇਸ ਤਰੀਕੇ ਨਾਲ ਸਿਆਸੀ ਧਿਰ ਨੂੰ ਸਮਰਥਨ ਕਰਨਾ ਸਹੀ ਨਹੀਂ ਹੈ, ਜਾਇਜ਼ ਨਹੀਂ ਠਹਿਰਾਇਆ ਜਾ ਰਿਹਾ। ਕੀ ਰਿਐਕਸ਼ਨ ਤੁਹਾਡਾ?
ਨਹੀਂ ਤੇ ਜੋ ਇਹੀ ਦਮਦਮੀ ਟਕਸਾਲ ਜੇ ਅਕਾਲੀ ਦਲ ਨੂੰ ਸਮਰਥਨ ਕਰੇ ਫਿਰ ਠੀਕ ਆ, ਤੇ ਅਕਾਲੀ ਦਲ ਜਿਹੜੀ ਆ ਉਹ ਸੁਮੇਧ ਸੈਣੀ ਨੂੰ ਡੀਜੀਪੀ ਲਗਾ ਦੇਵੇ ਫਿਰ ਠੀਕ ਆ, ਔਰ ਉਹ ਅਕਾਲੀ ਦਲ ਜਿਹੜੀ ਆ ਇਜ਼ਹਾਰ ਆਲਮ ਨੂੰ, ਉਹ ਆਲਮ ਸੈਣਾ ਨੂੰ ਉਹਨੂੰ ਆਪਣਾ ਐਮਐਲਏ ਬਣਾ ਦੇਵੇ ਔਰ ਆਪਣੀ ਪਾਰਟੀ ਦਾ ਜਨਰਲ ਸਕੱਤਰ ਬਣਾ ਦੇਵੇ, ਉਹ ਠੀਕ ਆ। ਤੇ ਇੱਕ ਸਿੱਖ ਜਿਹੜਾ ਏ ਉਹ ਵੋਟ ਨਾ ਪਾਵੇ ਔਰ ਅਕਾਲੀ ਦਲ ਜਿਹੜੀ ਆ ਉਹ ਜਾ ਕੇ ਇਹੋ ਜਿਹੇ ਲੋਕਾਂ ਦੀ ਸਪੋਰਟ ਕਰੇ ਜਿਹੜੇ ਡੇਰੇ ਸੱਚੇ ਸੌਦੇ ਵਰਗੇ ਨੇ, ਉਹ ਠੀਕ ਆ। ਦੇਖੋ ਇਸ ਤਰ੍ਹਾਂ ਹੈ, ਇਹਨਾਂ ਦਾ ਇੱਕ ਹੀ ਪਰਪਸ ਆ, ਅਲਟੀਮੇਟਲੀ ਉੱਥੇ ਦੋ ਪਾਰਟੀਆਂ ਚੁਣਾਵ ਲੜ ਰਹੀਆਂ ਨੇ, ਇੱਕ ਕਾਂਗਰਸ ਹੈ, ਇੱਕ ਬੀਜੇਪੀ ਹੈ, ਬਾਕੀ ਦੋਵੇਂ ਸਮਰਥਨ, ਦੋਵੇਂ ਪਾਰਟੀਆਂ ਨਹੀਂ, ਅਲੱਗ ਬਾਕੀ ਪਾਰਟੀਆਂ ਸਮਰਥਨ 'ਚ ਨੇ।
ਜੀ,
ਕਿਆ ਤੁਹਾਨੂੰ ਲੱਗਦਾ ਹੈ ਕਿ ਬਾਬਾ ਧੁੰਮਾ ਜੀ ਨੂੰ ਕਾਂਗਰਸ ਦੀ ਫਿਰ ਸਪੋਰਟ ਕਰਨੀ ਚਾਹੀਦੀ ਆ, ਜਾਂ ਸਿੱਖਾਂ ਨੂੰ ਕਹਿ ਦੇਣਾ ਚਾਹੀਦਾ ਕਿ ਤੁਸੀਂ ਬਸ ਜੀ ਇੱਕ ਪਾਸੇ ਹੋ ਕੇ ਬਹਿ ਜਾਓ ਕਾਰਨਰ 'ਚ, ਸਭ ਤੋਂ ਪਰਾਂ ਹੋ ਕੇ ਛੱਡ ਕੇ ਤੇ ਆਈਸੋਲੇਸ਼ਨ 'ਚ ਚਲੇ ਜਾਓ, ਤੁਸੀਂ ਕਿਸੇ ਦੇ ਘਰ ਦੇ ਨਾ ਰਹੋ, ਤੁਹਾਨੂੰ ਕੋਈ ਨਾ ਪੁੱਛੇ ਨਾ ਤੁਸੀਂ ਕਿਹਨੂੰ ਪੁੱਛੋ। ਕਿ ਇਹ ਹਾਲਾਤ ਬਣਾ ਸਕਦੇ ਹਾਂ ਅਸੀਂ ਦੇਸ਼ ਭਰ ਦੇ ਸਿੱਖਾਂ ਦੇ?
ਠੀਕ
ਆਪਣੀ ਇੱਕ ਛੋਟੀ ਰਾਜਨੀਤੀ ਪਿੱਛੇ ਆਪਾਂ ਲਾਰਜਰ ਜਿਹੜਾ ਦੇਸ਼ ਦੀ ਪਿਕਚਰ ਹੈ ਨਾ, ਲਾਰਜਰ ਕੈਨਵਸ ਉੱਤੇ ਸਿੱਖਾਂ ਨੂੰ ਇਸ ਤਰੀਕੇ ਨਾਲ ਆਈਸੋਲੇਸ਼ਨ 'ਚ ਨਾ ਧੱਕੀਏ। ਠੀਕ ਆ, ਤੁਹਾਡਾ ਸੱਤਾ ਨਹੀਂ ਆਈ, ਤੁਹਾਨੂੰ ਰਾਜ ਸੱਤਾ ਨਹੀਂ ਮਿਲੀ, ਕਿਸੇ ਹੋਰ ਪਾਰਟੀ ਨੂੰ ਮਿਲ ਗਈ ਹੈ, ਲੇਕਿਨ ਉਹਦੇ ਨਾਲ ਸਿੱਖ ਜਿਹੜੇ ਉਹਦਾ ਖਮਿਆਜਾ ਭੁਗਤਣ ਦੇਸ਼ ਭਰ ਦੇ, ਤੇ ਕੋਈ ਚੰਗੀ ਗੱਲ ਨਹੀਂ ਹੈਗੀ।
ਠੀਕ ਹੈ ਸਿਰਸਾ ਸਾਹਿਬ, ਕਲੇਰ ਸਾਹਿਬ ਵੀ ਜੁੜੇ ਹੋਏ ਨੇ। ਕਲੇਰ ਸਾਹਿਬ, ਜਿਸ ਤਰੀਕੇ ਨਾਲ ਸਿਰਸਾ ਸਾਹਿਬ ਨੇ ਕਿਹਾ ਕਿ ਕਿਸ ਨੂੰ ਸਮਰਥਨ ਦੇਣਾ ਚਾਹੀਦਾ ਸੀ, ਕੀ ਤੁਹਾਡਾ ਇਤਰਾਜ਼ ਇਸ ਕਰਕੇ ਵੀ ਕਿ ਖੁੱਲੇ ਤੌਰ ਤੇ ਕਿਉਂ ਸਮਰਥਨ ਦਿੱਤਾ ਗਿਆ, ਜਾਂ ਵੋਟ ਜਿਹੜੀ ਆ ਉਹ ਕਰ ਦਿੰਦੇ ਜਿੱਥੇ ਮਰਜ਼ੀ, ਪਰ ਖੁੱਲੇ ਤੌਰ ਤੇ ਨਹੀਂ ਕਹਿਣਾ ਚਾਹੀਦਾ ਸੀ, ਕੀ ਇਹ ਤੁਹਾਡਾ ਇਤਰਾਜ਼ ਹੈ?
ਮੇਰਾ ਇਤਰਾਜ਼ ਇਸ ਗੱਲ ਦਾ ਹੈ ਜੀ, ਮੈਂ ਤਾਂ ਚਲੋ ਸਿਰਸਾ ਸਾਹਿਬ ਵੀ ਬੀਜੇਪੀ ਦਾ ਇੱਕ ਵੱਡਾ ਚਿਹਰਾ ਨੇ, ਮੈਂ ਸਿਰਸਾ ਸਾਹਿਬ ਨੂੰ ਪੁੱਛ ਲੈਂਦਾ ਕਿ ਕੀ ਬੀਜੇਪੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਹਿਬ ਨੂੰ ਸ਼ਹੀਦ ਮੰਨਦੀ ਹੈ? ਇਹ ਤਾਂ ਉਹਨਾਂ ਦੀ ਸੰਸਥਾ ਦਮਦਮੀ ਟਕਸਾਲ, ਜਿਹਦੇ ਮੁਖੀ ਨੇ ਬਾਬਾ ਹਰਨਾਮ ਸਿੰਘ ਧੁੰਮਾ। ਤਾਂ ਜਿਹੜੀ ਪਾਰਟੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਹੀ ਨਹੀਂ ਮੰਨਦੀ, ਉਹਨੂੰ ਧੁੰਮਾ ਸਾਹਿਬ ਨੇ ਸਮਰਥਨ ਦਿੱਤਾ, ਇਹ ਸਵਾਲ ਹੈ।
ਤੇ ਫਿਰ ਕਾਂਗਰਸ ਨੂੰ ਕਰ ਦੇਣਾ ਚਾਹੀਦਾ ਸੀ?
ਮੇਰਾ ਸਵਾਲ ਇਹ ਹੈ ਕਿ ਅਗਰ ਨਾਂਦੇੜ ਸਾਹਿਬ ਦੇ ਵਿੱਚ
ਕਾਂਗਰਸ ਨੂੰ ਜੇਕਰ ਕਾਂਗਰਸ ਨੂੰ ਸਮਰਥਨ ਦਿੰਦੇ ਤਾਂ ਵੀ ਤੁਹਾਡਾ ਇਹੀ ਸਟੈਂਡ ਹੁੰਦਾ?
ਕਾਂਗਰਸ ਨੇ ਅਕਾਲ ਤਖਤ ਸਾਹਿਬ ਢਾਇਆ ਜੀ। ਗੱਲ ਇਹ ਹੈ ਕਿ ਤੁਸੀਂ ਸਮਰਥਨ ਕਿਹਨੂੰ ਦੇ ਰਹੇ ਹੋ? ਅਗਰ ਤੁਹਾਡੇ ਮਸਲੇ ਹੀ ਨਹੀਂ ਹੱਲ ਹੋ ਰਹੇ, ਅਗਰ ਤੁਹਾਡਾ ਸਭ ਤੋਂ ਪਹਿਲੀ ਗੱਲ ਹੈ, ਆਪਾਂ ਇੱਕ ਮਿੰਟ ਲਈ ਛੱਡ ਦਈਏ ਕਿ ਮੈਂ ਸਿੱਖਾਂ ਦੀ ਵੀ ਗੱਲ ਛੱਡ ਦਿਆਂ, ਮੈਂ ਤਾਂ ਟਕਸਾਲ ਦੀ ਗੱਲ ਕਰ ਰਿਹਾ ਕਿ ਕੀ ਟਕਸਾਲ ਇਸ ਗੱਲ ਨੂੰ ਮੰਨਦੀ ਹੈ ਕਿ ਬੀਜੇਪੀ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਨਹੀਂ ਮੰਨਦੀ? ਕੀ ਟਕਸਾਲ ਇਸ ਗੱਲ ਨੂੰ ਮੰਨਦੀ ਹੈ ਕਿ ਨਾਂਦੇੜ ਸਾਹਿਬ ਬੋਰਡ ਦੇ ਵਿੱਚ ਜਿਹੜੇ ਇਲੈਕਟਿਡ ਮੈਂਬਰ ਸੀ ਉਹਨਾਂ ਨੂੰ ਘਟਾ ਕੇ ਨੋਮੀਨੇਟਡ ਵਧਾ ਦਿੱਤੇ ਗਏ ਨੇ, ਸਰਕਾਰੀ ਕਬਜ਼ਾ?
ਜਿਹੜੇ ਸਿੱਖਾਂ ਦੇ ਉੱਤੇ ਹਮਲੇ ਹੋ ਰਹੇ ਨੇ, ਕਿਸਾਨਾਂ ਦਾ ਇਸ਼ੂ ਹੈ, ਇਸ਼ੂਜ਼ ਕਿਹੜੇ ਰਿਜ਼ੋਲਵ ਹੋਏ? ਮੇਰਾ ਫੇਰ ਉੱਥੇ ਸਵਾਲ ਖੜਾ ਹੈ ਕਿ ਬੀਜੇਪੀ ਨੂੰ ਸਮਰਥਨ ਕਰਨਾ ਨਾ ਕਰਨਾ, ਕਿਸੇ ਪੋਲੀਟੀਕਲ ਪਾਰਟੀ ਨੂੰ ਸਮਰਥਨ ਨਾ ਕਰਨਾ ਕਰਨਾ ਮੇਰਾ ਸਵਾਲ ਹੀ ਨਹੀਂ। ਮੈਂ ਕਹਿ ਰਿਹਾ ਕਿ ਕੌਮ ਦੀ ਐਡੀ ਮਹਾਨ ਸੰਸਥਾ, ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਸੰਤ ਜੀ ਦੀ ਉਹ ਸੰਸਥਾ, ਤੇ ਜਿਹੜੀ ਪਾਰਟੀ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੀ ਉਹਨਾਂ ਨੂੰ ਸਮਰਥਨ। ਮੈਂ ਤਾਂ ਸਿਰਫ ਬਿਲਕੁਲ ਇੱਕ ਇਖਲਾਕੀ ਸਵਾਲ ਪੁੱਛ ਰਿਹਾ ਜਿਹਨੂੰ I think Sirsa Sahib avoid ਕਰ ਰਹੇ ਨੇ। ਮੇਰਾ ਬੜਾ ਇੱਕ ਇਖਲਾਕੀ ਸਵਾਲ ਹੈ ਕਿ ਕੀ ਆਪਾਂ ਮੰਨਦੇ ਹਾਂ, ਆਪਾਂ ਪੋਲੀਟੀਕਲ ਪਾਰਟੀਆਂ ਦੀ ਗੱਲਾਂ ਕਰੀ ਜਾਈਏ, ਅਕਾਲੀ ਦਲ ਨੇ ਇਹ ਕੀਤਾ, ਅਕਾਲੀ ਦਲ ਨੇ ਉਹ ਨਹੀਂ ਕੀਤਾ। ਮੈਂ ਤਾਂ ਅਕਾਲੀ ਦਲ ਲਈ ਸਮਰਥਨ ਵੀ ਨਹੀਂ ਮੰਗ ਰਿਹਾ। ਮੈਂ ਤਾਂ ਇਹ ਪੁੱਛ ਰਿਹਾ ਕਿ ਕੀ ਦਮਦਮੀ ਟਕਸਾਲ ਬੀਜੇਪੀ ਨੂੰ ਇਹ ਸਵਾਲ ਕਰਦੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਹੀਦ ਹਨ ਕਿ ਨਹੀਂ ਹਨ? ਬਸ ਮੇਰਾ ਇਹੀ ਸਵਾਲ।
ਸੋ ਕਲੇਰ ਸਾਹਿਬ, ਤੁਹਾਡੇ ਮੁਤਾਬਕ ਕੀ ਹੋਣਾ ਚਾਹੀਦਾ ਸੀ? ਸਮਰਥਨ ਦੇਣਾ ਨਹੀਂ ਦੇਣਾ ਉਹ ਤੁਸੀਂ ਕਹਿ ਰਹੇ ਹੋ, ਇਹ ਸਵਾਲ ਜਿਹੜਾ ਇਸ ਵੇਲੇ ਤਾਂ ਇਹੀ ਹੈ ਨਾ ਕਿ ਸਮਰਥਨ ਦਿੱਤਾ ਉਸ ਤੋਂ ਬਾਅਦ ਹੀ ਤੁਹਾਡਾ ਜਿਹੜਾ ਟਵੀਟ ਹੈ ਉਹ ਆਇਆ।
ਮੇਰੇ ਮੁਤਾਬਿਕ ਜਦੋਂ ਤੁਹਾਡੇ ਸਿੱਖਾਂ ਦੇ ਕੋਰ ਇਸ਼ੂਜ਼ ਹੀ ਨਹੀਂ ਡਿਸਾਈਡ ਹੋ ਰਹੇ, ਜਦੋਂ ਸਿੱਖਾਂ ਦੇ ਇਸ਼ੂਜ਼ ਹੀ ਪੈਂਡਿੰਗ ਚੱਲ ਰਹੇ ਨੇ, ਸਾਡੀਆਂ ਸੰਸਥਾਵਾਂ ਦੇ ਉੱਤੇ ਹਮਲੇ ਹੋ ਰਹੇ ਨੇ, ਬਾਹਰਲੇ ਸਿੱਖਾਂ 'ਚ ਸਿੱਖਾਂ ਦੇ ਉੱਤੇ ਹਮਲੇ ਹੋ ਰਹੇ ਨੇ, ਐਸੇ ਸਮੇਂ ਦੇ ਵਿੱਚ ਇੱਕ ਕੌਮ ਦੀ ਉਹ ਸੰਸਥਾ ਜਿਹਨੂੰ ਅਸੀਂ ਇੱਕ, ਮੈਂ ਕਹਿੰਦਾ ਵੀ ਦੇਸ਼ ਵਿਦੇਸ਼ 'ਚ ਬਹੁਤ ਲੋਕ ਨੇ ਲੱਖਾਂ ਦੀ ਗਿਣਤੀ ਜਿਹੜੇ ਦਮਦਮੀ ਟਕਸਾਲ ਨਾਲ ਜੁੜੇ ਨੇ, ਸੋ ਦਮਦਮੀ ਟਕਸਾਲ ਦਾ ਇਸ ਸਮੇਂ ਦੇ ਵਿੱਚ ਸਮਰਥਨ ਦੇਣਾ, ਐਮਰਜੈਂਸੀ ਫਿਲਮ ਦਾ ਕਿੱਡਾ ਵੱਡਾ ਵਿਵਾਦ, ਉਹ ਵੀ ਸੰਤਾਂ ਦੀ ਜਿਸ ਤਰੀਕੇ ਨਾਲ ਸੰਤਾਂ ਨੂੰ ਉਹ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਉਹਦੇ ਕਰਕੇ ਵਿਵਾਦ ਹੈ। ਸੋ ਮੇਰੇ ਸਵਾਲ ਉੱਥੇ ਖੜੇ ਨੇ, ਮੈਂ ਪੁੱਛ ਰਿਹਾ ਵੀ ਸਮਰਥਨ ਕਿਹੜੀਆਂ ਸ਼ਰਤਾਂ ਤੇ ਹੋਇਆ? ਇਹ ਇਕੱਲਾ ਧੁੰਮਾ ਸਾਹਿਬ ਦਾ ਸਮਰਥਨ ਹੈ ਜਾਂ ਟਕਸਾਲ ਦਾ ਸਮਰਥਨ ਹੈ? ਮੇਰਾ ਸਵਾਲ ਇਹ।
ਸਿਰਸਾ ਸਾਹਿਬ ਪੁੱਛ ਰਹੇ ਕਿਹੜੀਆਂ ਸ਼ਰਤਾਂ ਦੇ ਉੱਤੇ ਸਮਰਥਨ ਜਿਹੜਾ ਦਿੱਤਾ ਗਿਆ, ਤੁਹਾਨੂੰ ਕੋਈ ਇਸ ਦੇ ਬਾਰੇ ਕੋਈ ਜਾਣਕਾਰੀ ਹੋਵੇ?
ਮੇਰੇ ਪਹਿਲਾਂ ਤਾਂ ਸਮਝ ਤੋਂ ਪਰਾਂ ਹੈ ਕਿ ਸਿੱਖ ਨੂੰ ਅਧਿਕਾਰ ਹੀ ਨਹੀਂ ਰਹਿ ਗਿਆ ਹੁਣ ਵੋਟ ਪਾਉਣ ਦਾ ਬਾਕੀ ਪਾਰਟੀਆਂ ਨੂੰ ਸਿਵਾਏ ਸ਼੍ਰੋਮਣੀ ਅਕਾਲੀ ਦਲ ਦੇ। ਕੋਈ ਨਾ ਬੇਮੁੱਦਾ ਨਾ ਮੁੱਦਾ, ਜੇਕਰ ਅਕਾਲੀ ਦਲ ਨੂੰ ਸਮਰਥਨ ਲੈਣਾ ਹੈ, ਅਲਾਇੰਸ ਕਰਨਾ ਹੈ, ਉਦੋਂ ਸਾਰੇ ਮੁੱਦੇ ਖਤਮ ਹੋ ਜਾਂਦੇ ਨੇ। ਇਹ ਜਿੰਨੇ ਮੁੱਦੇ ਨੇ, ਜਦੋਂ ਅਕਾਲੀ ਦਲ ਸੱਤਾ 'ਚ ਰਹੀ, ਭਾਵੇਂ ਪੰਜਾਬ ਦੀ ਸੱਤਾ 'ਚ ਰਹੀ, ਭਾਵੇਂ ਕੇਂਦਰ ਸਰਕਾਰ ਦੀ ਭਾਈਵਾਲ ਪਾਰਟੀ 'ਚ ਮੰਤਰੀ ਸੀ, ਸਾਰੇ ਮੁੱਦੇ ਤੇ ਉਦੋਂ ਵੀ ਸੀ। ਉਦੋਂ ਅਕਾਲੀ ਦਲ ਕਿਉਂ ਸੁੱਤਾ ਹੋਇਆ ਸੀ, ਇੰਨੀ ਗਹਿਰੀ ਨੀਂਦ ਸੁੱਤਾ ਹੋਇਆ ਸੀ? ਹੁਣ ਸਾਰੇ ਮੁੱਦੇ ਯਾਦ ਆ ਗਏ। ਸੋ ਗੱਲ ਹੈ ਕਿ ਦੇਸ਼ ਦੇ ਅੰਦਰ ਮੇਰੀ ਬੇਨਤੀ ਸੁਣੋ,
ਸਿਰਸਾ ਸਾਹਿਬ, ਬੀਤੇ ਕੱਲ ਕੁਝ ਘਟਨਾਕ੍ਰਮ ਵਾਪਰੇ ਨੇ ਔਰ ਐਨ.ਕੇ.
ਮੇਰੀ ਬੇਨਤੀ
ਸ਼ਰਮਾ ਉਹਨਾਂ ਦੇ ਵੱਲੋਂ ਜਦੋਂ ਅਸਤੀਫਾ ਆਪਣਾ ਪੇਸ਼ ਕੀਤਾ ਗਿਆ, ਉਹਨਾਂ ਕਿਹਾ ਕਿ ਜਿਹੜੀ ਧਾਰਮਿਕ ਦਖਲਅੰਦਾਜ਼ੀ ਹੈ ਉਸ ਨੂੰ ਘੱਟ ਕਰਨਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਸੈਕੂਲਰ ਪਾਰਟੀ ਹੈ, ਉਸ ਨੂੰ ਉਸੇ ਹੀ ਐਸੈਂਸ ਦੇ ਵਿੱਚ ਵਾਪਸ ਆਉਣਾ ਪੈਣਾ ਹੈ। ਤੁਹਾਡਾ ਇਸ ਤੇ ਕੀ ਵਿਚਾਰ ਹੈ ਕਿ ਜੋ ਉਹਨਾਂ ਨੇ ਕਿਹਾ?
ਇਹ ਸੈਕੂਲਰ ਪਾਰਟੀ ਹੈ ਤੇ ਖੁਦ ਹੀ ਅਕਾਲੀ ਦਲ ਨੂੰ ਨਹੀਂ ਪਤਾ ਕਿ ਉਹ ਸੈਕੂਲਰ ਆ ਕਿ ਕਮਿਊਨਲ ਆ, ਇਹ ਨਹੀਂ ਪਤਾ, ਅਕਾਲੀ ਦਲ ਨੂੰ ਹੀ ਨਹੀਂ ਪਤਾ। ਮੈਂ ਅਕਾਲੀ ਦਲ ਤੇ ਪੰਥ ਦੀ ਲੜਾਈ ਲੜਨ ਵਾਸਤੇ ਬਣੀ ਪਾਰਟੀ ਸੀਗੀ। ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਅਗਵਾਈ ਕਰਨ ਵਾਲੀ ਪਾਰਟੀ ਆ, ਔਰ ਉਹੀ ਪਾਰਟੀ ਸੈਕੂਲਰ ਹੋ ਜਾਂਦੀ ਆ ਜਿੱਦਣ ਉਹਦਾ ਬੀਜੇਪੀ ਨਾਲ ਅਲਾਇੰਸ ਹੋ ਜਾਂਦਾ, ਫਿਰ ਉਹ ਕਮਿਊਨਲ ਹੋ ਜਾਂਦੀ, ਜਿੱਦਣ ਨਹੀਂ ਹੋ ਜਾਂਦਾ ਉਹਦੇ ਮੁੱਦੇ ਬਦਲ ਜਾਂਦੇ ਨੇ। ਆ ਹੁਣ ਹੀ ਇਹਨਾਂ ਇਲੈਕਸ਼ਨਾਂ ਦੇ ਅੰਦਰ ਅਲਾਇੰਸ ਹੋ ਜਾਂਦਾ ਤੇ ਮੁੱਦੇ ਹੋਰ ਸੀ, ਨਹੀਂ ਹੋਇਆ ਤੇ ਹੋਰ ਨੇ। ਸੋ ਇਹ ਸਾਰੀਆਂ ਰਾਜਨੀਤਿਕ ਨੇ, ਪਰ ਮੈਂ ਇਹ ਸਮਝਦਾ ਕਿ ਅੱਜ ਸਿੱਖ ਕੌਮ ਨੂੰ ਇੰਨਾ ਨਹੀਂ ਧੱਕਣਾ ਚਾਹੀਦਾ ਕਿ ਉਹਨਾਂ ਨੂੰ ਇੱਕ ਪਾਸੇ ਧੱਕ ਕੇ ਪੂਰੇ ਦੇਸ਼ ਦੇ ਅੰਦਰ ਬਦਨਾਮ ਕੀਤਾ ਜਾਵੇ, ਪੂਰੇ ਦੇਸ਼ ਅੰਦਰ ਉਹਨਾਂ ਨੂੰ ਕੱਲਿਆਂ ਖੜਿਆਂ ਕਰ ਦਿੱਤਾ ਜਾਵੇ।
ਦੇਸ਼ ਦੀ ਰਾਜ ਸੱਤਾ ਦੀ ਇੱਕ ਪਾਰਟੀ ਆ, ਦੋ ਹੀ ਦੇਸ਼ ਦੀਆਂ ਰੀਜਨਲ, ਦੋ ਹੀ ਪਾਰਟੀਆਂ ਨੈਸ਼ਨਲ ਪਾਰਟੀਆਂ ਨੇ ਜਿਨ੍ਹਾਂ ਦਾ ਦੇਸ਼ ਰਾਜ ਰਹਿਣਾ, ਇੱਕ ਕਾਂਗਰਸ ਹੈ, ਇੱਕ ਬੀਜੇਪੀ।
ਜੀ, ਠੀਕ ਹੈ, ਠੀਕ ਹੈ ਸਿਰਸਾ ਸਾਹਿਬ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਜੁੜੇ, ਚਰਚਾ ਦੇ ਵਿੱਚ ਹਿੱਸਾ ਲਿਆ। ਅਰਸ਼ਦੀਪ ਸਿੰਘ ਕਲੇਰ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜੁੜੇ ਔਰ ਜਾਣਕਾਰੀ ਜਿਹੜੀ ਆ ਚਰਚਾ ਦੇ ਵਿੱਚ ਹਿੱਸਾ ਲਿਆ। ਸੋ ਮਹਾਰਾਸ਼ਟਰ ਸਿੱਖ ਸਮਾਜ ਨੇ ਬੀਜੇਪੀ ਨੂੰ ਸਮਰਥਨ ਦਿੱਤਾ ਹੈ ਔਰ ਇਸ ਤੇ ਸਵਾਲ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਨੇ। ਹਰਨਾਮ ਸਿੰਘ ਧੁੰਮਾ ਤੇ ਸਵਾਲ ਚੁੱਕੇ ਗਏ ਨੇ ਔਰ ਇਸ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਕੀ ਇਹ ਉਹਨਾਂ ਦਾ ਨਿੱਜੀ ਫੈਸਲਾ ਹੈ ਜਾਂ ਫਿਰ ਦਮਦਮੀ ਟਕਸਾਲ ਦੇ ਵੱਲੋਂ ਇਹ ਸਮਰਥਨ ਹੈ, ਕਿਉਂਕਿ ਕੌਮ ਦੀ ਮਹਾਨ ਸੰਸਥਾ ਹੈ। ਔਰ ਸਵਾਲ ਇਹ ਕੀਤਾ ਗਿਆ ਹੈ ਕਿ ਸਮਰਥਨ ਤੁਸੀਂ ਕਿਸੇ ਨੂੰ ਵੀ ਦਿਓ, ਪਰ ਤੁਹਾਨੂੰ ਪਹਿਲਾਂ ਇਹ ਕਲੀਅਰ ਕਰਨਾ ਪੈਣਾ ਹੈ ਕਿ ਨਿੱਜੀ ਫੈਸਲਾ ਸੀ ਜਾਂ ਟਕਸਾਲ ਦਾ ਫੈਸਲਾ ਸੀ। ਦੂਜੇ ਪਾਸੇ ਬੀਜੇਪੀ ਨੂੰ ਜਿਹੜਾ ਸਮਰਥਨ ਦਿੱਤਾ ਗਿਆ, ਕੀ ਬੀਜੇਪੀ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਮੰਨਦੀ ਹੈ, ਇਸ ਤੇ ਵੀ ਸਵਾਲ ਚੁੱਕੇ ਗਏ। ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਅਜਿਹੇ ਫੈਸਲੇ ਪੰਥ ਦੇ ਲਈ ਖਤਰੇ ਦੀ ਘੰਟੀ। ਦਮਦਮੀ ਟਕਸਾਲ ਕੌਮ ਦੀ ਮਹਾਨ ਸੰਸਥਾ ਹੈ ਔਰ ਇਸ ਨੁਮਾਇੰਦਗੀ ਕਰਦੀ ਹੈ ਕੌਮ ਦੀ, ਪਰ ਬੀਜੇਪੀ ਨੂੰ ਸਮਰਥਨ ਦੇਣਾ ਸਹੀ ਨਹੀਂ ਆ। ਦੂਜੇ ਪਾਸੇ ਹਰਨਾਮ ਸਿੰਘ ਧੁੰਮਾ, ਉਹਨਾਂ ਦਾ ਕੀ ਕਹਿਣਾ ਹੈ, ਇਹ ਤੁਹਾਨੂੰ ਪਹਿਲਾਂ ਸੁਣਾ ਦਿੰਦੇ।
महाराष्ट्र में आगामी विधानसभा चुनाव के लिए सिख समाज का बीजेपी नेतृत्व वाली महायुति को समर्थन। महाराष्ट्र के सिख समाज ने आगामी विधानसभा चुनाव में भारतीय जनता पार्टी के नेतृत्व में महायुति को अपना पूर्ण समर्थन देने की घोषणा की है। पिछले 2.5 वर्षों से उप मुख्यमंत्री श्री देवेंद्र फडणवीस जी और इनकी सरकार द्वारा गुरु नानक नाम लेवा संगत सिख, पंजाबी, लुबाना, सिकलीगर, सिंधी और बंजारा समाज के लिए बनाई गई नीतियों ने समाज के सामाजिक और आर्थिक उत्थान में अहम भूमिका निभाई है। सिख समाज सभी समुदायों से अपील करता है कि आगामी 20 तारीख को होने वाली महाराष्ट्र विधानसभा चुनाव में बीजेपी के नेतृत्व में महा